ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਦੁਪਹਿਰ ਦਾ ਟਾਈਮ, ਦੁਪਹਿਰ ਦਾ 3 ਕੁ ਵਜੇ ਦਾ ਟਾਈਮ ਹੈ ਤੇ ਮੈਂ ਲੱਗੀ ਪਈ ਸੀ ਸੌਦੇ ਸਾਂਭਣ, ਕਿਉਂਕਿ ਸਰਦਾਰ ਜੀ ਦੁਪਹਿਰੇ ਲੈ ਕੇ ਆਏ ਸੀ ਸੌਦੇ। ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਸੌਦੇ ਵੀ ਸਾਂਭ ਹੀ ਲਵਾਂ। ਤੇ ਜੋ ਜੋ ਸੌਦੇ ਮੰਗਾਏ ਸੀ ਸਾਰੇ ਮੈਂ ਇਕੱਠੀ ਮੰਗਾ ਲੈਂਦੀ ਹੁੰਦੀ ਹਾਂ, ਮੇਰੇ 2 ਮਹੀਨੇ ਮੁੱਕਦੇ ਨਹੀਂ ਹੈਗੇ ਇਹ ਸੌਦੇ, ਤੇ ਮੈਂ ਇਕੱਠੀ ਮੰਗਾ ਲੈਂਦੀ ਹੁੰਦੀ ਹਾਂ ਸਾਰਾ ਕੁਛ, ਮਤਲਬ ਸੌਦਿਆਂ ਦੇ ਵਿੱਚ ਹੀ ਜੋ ਮਤਲਬ ਕਿ ਕੋਈ ਵੀ ਚੀਜ਼, ਖਾਣ ਪੀਣ ਦਾ ਸਮਾਨ, ਮਤਲਬ ਕਿ ਬੱਚਿਆਂ ਵਾਸਤੇ ਬਿਸਕਿਟ ਵਗੈਰਾ ਸਾਰਾ ਮੈਂ ਸੌਦਿਆਂ 'ਚ ਹੀ ਮੰਗਾਉਂਦੀ ਹੁੰਦੀ ਹਾਂ। ਤੇ ਇਹ ਹੋ ਗਏ ਸੀ ਸਾਬਣਾਂ। ਸਿਮਰਨ ਕਹਿੰਦਾ ਐਤਕੀ ਮੈਂ ਡੈਟੋਲ ਸਾਬਣ ਮੰਗਾਈ ਮੰਮਾ, ਕਹਿੰਦਾ ਮੈਂ ਡੈਟੋਲ ਸਾਬਣ ਨਾਲ ਨਹਾਉਣਾ ਵੀ ਦੂਜੇ ਸਾਬਣਾਂ ਨਾਲ ਮੰਗਾਏ। ਮੈਂ ਕਿਹਾ ਚੱਲ ਠੀਕ ਆ। ਤੇ ਨਾਲੇ ਮੈਂ ਸਰਦਾਰ ਜੀ ਦੇ ਬਦਾਮ ਲਿਖਤੇ ਤੀ, ਵਿੱਚ ਹੀ ਮੈਂ ਵਿੱਚ ਫੁੱਲ ਪਤਾਸੇ ਮੰਗਵਾਏ ਸੀ। ਮੈਂ ਕਿਹਾ ਚੱਲ ਬੱਚਿਆਂ ਨੂੰ ਦੁੱਧ ਦੇ ਵਿੱਚ ਪਾ ਕੇ ਦੇ ਦਿਆ ਕਰੂੰਗੀ। ਤੇ ਇਹ ਹੈਗਾ ਦੇਸੀ ਨਮਕ। ਦੇਸੀ ਨਮਕ ਅਸੀਂ ਦੇਸੀ ਓ ਵਰਤਦੇ, ਮਤਲਬ ਕਿ ਅਸੀਂ ਟਾਟਾ ਦਾ ਨਮਕ ਨਹੀਂ ਵਰਤਦੇ ਕਿਉਂਕਿ ਉਹ ਜ਼ਿਆਦਾ ਤੇਜ਼ ਹੁੰਦਾ। ਦੇਸੀ ਨਮਕ ਸਭ ਤੋਂ ਵਧੀਆ ਬੈਸਟ ਕੁਆਲਿਟੀ ਦਾ ਨਮਕ ਹੈ ਇਹ, ਤੇ ਅਸੀਂ ਇਹੀ ਵਰਤਦੇ ਹਾਂ ਖਾਣ ਸਬਜ਼ੀ ਦੇ ਵਿੱਚ, ਦਾਲਾਂ ਸਬਜ਼ੀਆਂ 'ਚ ਦੇਸੀ ਨਮਕ ਹੀ ਵਰਤਦੇ ਹਾਂ। ਤੇ ਬਾਕੀ ਦਾਲਾਂ ਵਗੈਰਾ ਹੋ ਗਈਆਂ ਸੀ, ਕਾਲੇ ਛੋਲੇ ਹੋ ਗਏ ਸੀ, ਸਰਫ ਵਗੈਰਾ ਮੈਂ ਇਕੱਠੀ ਮੰਗਾ ਲੈਂਦੀ ਹੁੰਦੀ ਹਾਂ, 3-3 ਕਿੱਲੋ ਜਾਂ 4-4 ਕਿੱਲੋ ਦੇ ਪੈਕਟ। ਤੇ ਮੈਂ ਲੱਗੀ ਹੋਈ ਸੀ ਫਟਾਫਟ ਜੀ ਸੌਦੇ ਸਾਂਭਣ। ਮੈਂ ਕਿਹਾ ਚੱਲ ਲੱਗਦੇ ਹੱਥ ਇਹ ਵੀ ਕੰਮ ਆਪਣਾ ਨਿਬੜ ਜੂਗਾ। ਤੇ ਇੱਧਰ ਨਾਲ ਹੀ ਪਈਆਂ ਨੇ ਕਣਕ ਦੀਆਂ ਬੋਰੀਆਂ। ਦੇਖੋ ਕਣਕ ਦੀਆਂ ਬੋਰੀਆਂ, ਹਲੇ ਕਣਕ ਸਾਂਭਣ ਵਾਲੀ ਪਈ ਆ ਸਾਰੀ, ਇੱਦਾਂ ਹੀ ਬੋਰੀਆਂ 'ਚ ਪਈ ਆ। ਸਰਦਾਰ ਜੀ ਕਹਿੰਦੇ ਜਦੋਂ ਢੋਲ ਮਤਲਬ ਕਿ ਆਪਾਂ ਨੇ ਕਰਾਣਾ ਦੇਤਾ ਫਿਰ ਢੋਲ ਦੇ ਵਿੱਚ ਪਊਗੀ, ਤੇ ਹਲੇ ਸਾਈ ਦਿੱਤੀ ਨਹੀਂ ਹੈਗੀ ਢੋਲ ਦੀ। ਤੇ ਲੋ ਜੀ, ਇਹ ਹੈਗਾ ਜੀ ਉਸ ਤੋਂ ਅਗਲਾ ਦਿਨ। ਇੱਧਰ ਸਰਦਾਰ ਜੀ ਲਾਉਂਦੇ ਸੀ ਬੱਚਿਆਂ ਦੀ ਕਲਾਸ, ਤੇ ਸਰਦਾਰ ਜੀ ਨੇ ਮਾਰਿਆ ਛਾਪਾ ਆ ਕੇ, ਬੱਚੇ ਪੜ੍ਹਦੇ ਨੇ ਕਿ ਨਾ। ਰੋਟੀ ਖਾਣ ਆਏ ਸੀ ਤੇ ਰੋਟੀ ਰੂਟੀ ਖਾ ਕੇ ਬਿੰਦ ਪੈ ਗਏ ਸੀ। ਫਿਰ ਇਹ ਤੋਂ ਬਾਅਦ 'ਚ ਬੱਚੇ ਬੈਠੇ ਟੀਵੀ ਦੇਖੀ ਜਾਂਦੇ ਸੀ, ਤੇ ਬੱਚਿਆਂ ਨੂੰ ਕਹਿਣ ਲੱਗ ਗਏ ਵੀ ਬੱਚਿਆਂ ਹੁਣ ਤੁਹਾਨੂੰ ਛੁੱਟੀਆਂ ਹੋ ਗਈਆਂ ਵੀ ਤੁਸੀਂ ਪੜ੍ਹਿਆ ਕਰੋ, ਐ ਵੀ ਇੱਕ ਇੱਕ ਲੈਸਨ ਡੇਲੀ ਰਿਪੀਟ ਕਰਿਆ ਕਰੋ ਹਰ ਇੱਕ ਸਬਜੈਕਟ ਦਾ, ਮਤਲਬ ਕਿ 3-4 ਘੰਟੇ ਪੜ੍ਹਾਈ 'ਤੇ ਲਾਇਆ ਕਰੋ। ਐ ਵੀ ਜੇ ਆਪਾਂ ਧਿਆਨ ਨਾਲ ਲੈਸਨ ਨੂੰ ਪੜ੍ਹਾਂਗੇ ਤਾਂ ਆਪਣੇ ਮਤਲਬ ਕਿ ਕੁਐਸਚਨ ਯਾਦ ਕਰਨ ਦੀ ਲੋੜ ਨਹੀਂ ਹੈਗੀ, ਸਾਰਾ ਕੁਛ ਮਤਲਬ ਕਿ ਲੈਸਨ ਦੇ ਵਿੱਚ ਹੀ ਹੁੰਦਾ। ਤੇ ਤੁਸੀਂ ਮਾੜਾ ਮੋਟਾ ਮਤਲਬ ਕਿ ਇੱਦਾਂ ਸਾਰਾ ਮਤਲਬ ਕਿ ਧਿਆਨ ਨਾਲ ਪੜ੍ਹ ਲਿਆ ਕਰੋ, ਤੇ ਰੱਟਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਮਤਲਬ ਕਿ ਧਿਆਨ ਨਾਲ ਪੜ੍ਹਾਂਗੇ ਤਾਂ ਆਪਾਂ ਨੂੰ ਸਾਰਾ ਕੁਛ ਸਮਝ ਆ ਜੂਗਾ। ਇੱਦਾਂ ਬੱਚਿਆਂ ਨੂੰ ਸਮਝਾਉਂਦੇ ਸੀ ਸਰਦਾਰ ਜੀ। ਤੇ ਸਿਮਰਨ ਕਹਿੰਦਾ ਡੈਡੀ ਬਸ ਆਹੀ ਆ, ਥੋੜ੍ਹਾ ਟੀਵੀ ਦੇਖ ਲਾ ਫਿਰ ਮੈਂ ਪੜ੍ਹਦਾ। ਤੇ ਲੋ ਜੀ, ਇੱਧਰ ਮੈਂ ਲੱਗੀ ਪਈ ਸੀ, ਇਹ ਹੈਗਾ ਅਗਲਾ ਦਿਨ, ਤੇ ਮੈਂ ਲੱਗੀ ਪਈ, ਸਰਦਾਰ ਜੀਆਂ ਦੀ ਆ ਗਈ ਸੀ ਕਾਲ, ਕਹਿੰਦੇ ਨਿੰਬੂ ਪਾਣੀ ਬਣਾ ਦਿਓ, ਤੇ ਮੈਂ ਲੱਗੀ ਪਈ ਸੀ ਨਿੰਬੂ ਪਾਣੀ ਬਣਾਉਣ।
ਤੇ ਕਹਿੰਦੇ ਚਾਹ ਅਸੀਂ ਪੀਣੀ ਨਹੀਂ ਹੈਗੀ, ਨਿੰਬੂ ਪਾਣੀ ਪੀਣਾ। ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਕਰ ਦਿੰਦੀ ਨਿੰਬੂ ਪਾਣੀ। ਨਿੰਬੂ ਪਾਣੀ ਵਾਸਤੇ ਜੀ ਆਪਾਂ ਨੂੰ ਜੋ ਜੋ ਸਮਾਨ ਚਾਹੀਦਾ ਮੈਂ ਪਹਿਲਾਂ ਹੀ ਰੱਖ ਦਿੱਤਾ ਸੀ। ਪੁਦੀਨੇ ਦੇ ਪੱਤੇ, ਕਾਲੀ ਮਿਰਚ, ਕਾਲਾ ਨਮਕ ਤੇ ਨਾਲ ਹੈਗੀ ਹੈ ਜੀ ਆਪਣੀ ਕਤੀਰਾ ਗੂੰਦ। ਕਤੀਰਾ ਵੀ ਕਹਿੰਦੇ, ਪਤਾ ਨਹੀਂ ਕਚੀਰਾ ਕਹਿੰਦੇ, ਮੈਨੂੰ ਕਤੀਰਾ ਹੀ ਕਹਿੰਦੇ ਨੇ ਵੈਸੇ ਤਾਂ, ਕਤੀਰਾ ਗੂੰਦ ਹੋਊਗੀ। ਤੇ ਲਓ ਜੀ, ਚੀਨੀ ਆਪਾਂ ਪਾਣੀ ਦੇ ਵਿੱਚ ਘੋਲ ਲੈਂਦੇ ਹਾਂ ਚੰਗੀ ਤਰ੍ਹਾਂ ਤੇ ਚੀਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਜਦੋਂ ਆਪਣੀ ਸਾਰੀ ਚੀਨੀ ਇਹ ਘੁਲ ਗਈ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕਤੀਰਾ ਗੂੰਦ ਤੇ ਬਾਕੀ ਪੁਦੀਨਾ ਰਗੜ ਕੇ। ਤੇ ਲਓ ਜੀ, ਆਪਣੀ ਚੀਨੀ ਘੁਲ ਗਈ ਸੀ ਤੇ ਨਾਲ ਪਾ ਲਈ ਆਪਾਂ ਕਾਲੀ ਮਿਰਚ, ਨਾਲ ਪਾ ਲੈਂਦੇ ਆਪਾਂ ਕਾਲਾ ਨਮਕ। ਤੇ ਇੱਦਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਕਾਲਾ ਨਮਕ, ਮੈਂ ਤੁਹਾਨੂੰ ਇੱਦਾਂ ਹੋਊਗਾ ਮੈਂ ਪੈਕਟ ਸਾਰਾ ਉਲਟਾ ਤਾ, ਪਰ ਮੈਂ ਪੈਕਟ ਸਾਰਾ ਨਹੀਂ ਉਲਟਾਇਆ ਹੈਗਾ। ਕਾਲਾ ਨਮਕ ਦਾ ਇਹਦੇ ਵਿੱਚ ਥੋੜ੍ਹਾ ਹੀ ਸੀ, ਅੱਧਾ ਪੌਣਾ ਚਮਚ ਨਮਕ ਦਾ ਸੀ। ਮੈਂ ਕਿਹਾ ਚੱਲ ਸਾਰੀ ਝਾੜ ਦਿੰਦੀ ਹਾਂ ਪੁੜੀ ਜਿਹਦੇ ਵਿੱਚ ਨਮਕ ਵਾਲੀ। ਤੇ ਇਹ ਵੀ ਦੇਸੀ ਨਮਕ ਹੈ ਜੀ ਕਾਲਾ, ਰਗੜਿਆ ਰਗੜਾਇਆ ਮਿਲ ਗਿਆ ਸੀ। ਚਲੋ ਅਸੀਂ ਉਹੀ ਪੈਕਟ ਮੈਂ ਸੌਦਿਆਂ ਦੇ ਵਿੱਚ ਲਿਖਿਆ ਸੀ, ਉਹੀ ਮੰਗਵਾਇਆ ਹੋਇਆ ਸੀ ਇਹ ਮੇਰਾ। ਤੇ ਹੁਣ ਮੈਂ ਪੁਦੀਨਾ ਰਗੜਦੀ ਹਾਂ ਤੇ ਪੁਦੀਨਾ ਕੁੱਟ ਕੇ ਇਹਨੂੰ ਪਾਣੀ ਦੇ ਵਿੱਚ ਪਾ ਲਵਾਂਗੇ। ਤੇ ਲਓ ਜੀ, ਪੁਦੀਨਾ ਵੀ ਪਾ ਲਿਆ ਸੀ। ਹੁਣ ਆਪਾਂ ਨਿੰਬੂ ਨਿਚੋੜ ਦਿੰਦੇ ਹਾਂ। ਨਿੰਬੂ ਨਿਚੋੜ ਕੇ ਪਾਣੀ ਦੇ ਵਿੱਚ ਫਿਰ ਆਪਣਾ ਪਾਣੀ ਬਿਲਕੁਲ ਤਿਆਰ ਹੋ ਜੂਗਾ। ਨਾਲ ਹੀ ਪਾ ਦਾਂਗੇ ਇਹਦੇ ਵਿੱਚ ਕਤੀਰਾ ਗੂੰਦ। ਤੇ ਜਿਹੜੇ ਇਹ ਨਿੰਬੂ ਮਤਲਬ ਕਿ ਮੈਂ ਨਿਚੋੜਦੀ ਹੁੰਦੀ ਆ, ਇਹ ਨਿੰਬੂ ਆਪਾਂ ਨੂੰ ਸੁੱਟਣੇ ਚਾਹੀਦੇ, ਵੇਸਟ ਨਹੀਂ ਕਰਨੇ ਚਾਹੀਦੇ। ਇਹਨਾਂ ਨੂੰ ਵੀ ਤੁਸੀਂ ਇਸਤੇਮਾਲ 'ਚ ਲਿਆ ਸਕਦੇ ਹੋ। ਤੇ ਇਹਨੂੰ ਪਾਣੀ ਦੇ ਵਿੱਚ ਕਦੇ ਵੀ ਭੁੱਲ ਕੇ ਨਿੰਬੂਆਂ ਨੂੰ ਡੁਬੋਇਓ ਨਾ, ਜਿਹੜੇ ਆਪਣੇ ਨੁੱਚੜੇ ਜਾਂਦੇ ਨੇ। ਇਹਨਾਂ ਨੂੰ ਜੋ ਆਪਣਾ ਅਚਾਰ ਵਾਲਾ ਡੱਬਾ ਹੁੰਦਾ ਉਹਦੇ ਵਿੱਚ ਮਤਲਬ ਕਿ ਸਿੱਟਦੇ ਨਿੰਬੂਆਂ ਨੂੰ, ਤੇ ਆਪਣਾ ਅਚਾਰ ਇਹਦੇ ਨਾਲ ਦੋ ਫਾਇਦੇ ਹੋ ਜਾਣਗੇ, ਨਾਲ ਤਾਂ ਅਚਾਰ ਬਣ ਜੂ, ਨਾਲੇ ਆਪਣੇ ਜੋ ਨਿੰਬੂਆਂ ਦਾ ਰਸ ਤੇ ਉਹਨਾਂ ਨਾਲ ਸਕੰਜਵੀ ਬਣ ਗਈ, ਦੋ ਫਾਇਦੇ ਹੋ ਗਏ। ਤੇ ਹੁਣ ਇਹ ਜਿਹੜੇ ਨਿੰਬੂ ਨੇ ਮੈਂ ਦੇਖੋ ਅਚਾਰ ਵਾਲੇ ਡੱਬੇ ਦੇ ਵਿੱਚ ਪਾ ਦੂੰਗੀ ਤੇ ਚਮਚ ਮੇਰਾ ਵਿੱਚ ਰੱਖਿਆ ਹੋਇਆ। ਜਦੋਂ ਮੈਂ ਇਹ 'ਚ ਨਿੰਬੂ ਪਾਉਂਦੀ ਹਾਂ ਤਾਂ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੀ ਹਾਂ ਤੇ ਆਪਣਾ ਜੋ ਅਚਾਰ ਆ ਇੰਨਾ ਵਧੀਆ ਬਣ ਜਾਂਦਾ ਇਹ, ਜਿੰਨਾ ਵੀ ਕਹਿ ਦਿਓ ਤੁਸੀਂ। ਤੇ ਲਓ ਜੀ, ਆਪਾਂ ਨੇ ਨਿੰਬੂ ਵੀ ਮਿਕਸ ਕਰ ਦਿੱਤੇ ਸੀ ਤੇ ਇੱਧਰ ਆਪਣਾ ਪੁਦੀਨਾ ਜਿਹੜਾ ਰਗੜਿਆ ਹੋਇਆ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਕਤੀਰਾ ਗੂੰਦ। ਕਤੀਰਾ ਗੂੰਦ ਬੱਚੇ ਕਹਿੰਦੇ, ਸਿਮਰਨ ਕਹਿੰਦਾ ਮੈਨੂੰ ਤਾਂ ਮੰਮਾ ਵੀ ਗੂੰਦ ਵਿੱਚ ਪਾਈ ਨਾ ਕਤੀਰਾ, ਕਹਿੰਦੇ ਮੈਨੂੰ ਵਧੀਆ ਲੱਗਦੀ ਹੈ। ਕਤੀਰਾ ਗੂੰਦ ਤਾਂ ਪਾਉਂਦੇ ਹੁੰਦੇ ਆ ਕਿਉਂਕਿ ਇਹ ਠੰਡੀ ਰਹਿੰਦੀ ਆ ਤੇ ਮਤਲਬ ਕਿ ਗਰਮੀਆਂ ਦੇ ਵਿੱਚ ਕਤੀਰਾ ਗੂੰਦ ਜੇ ਕਿਸੇ ਨੂੰ, ਮੇਰੀ ਭੈਣ ਨੂੰ ਜਾਂ ਭਾਈ ਨੂੰ ਗਰਮੈਸ਼ ਹੋਈ ਹੋਵੇ ਤਾਂ ਕਤੀਰਾ ਗੂੰਦ ਡੇਲੀ ਭਿਉਂ ਕੇ ਖਾ ਲੇ। ਮਤਲਬ ਕਿ
ਨਿੰਬੂ ਪਾਣੀ ਹੋ ਗਿਆ ਆਪਣਾ ਰੈਡੀ ਤੇ ਸਰਦਾਰ ਜੀਆਂ ਨੂੰ ਹੁਣ ਆਪਾਂ ਭੇਜਦੇ ਹਾਂ ਨਿੰਬੂ ਪਾਣੀ। ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਸਰਦਾਰ ਜੀ ਦਾ ਫੋਨ ਆਇਆ ਸੀ ਵੀ ਸਕੰਜਮੀ ਕਰਕੇ ਭੇਜ ਦਿਓ। ਤੇ ਚਲੋ ਜੀ।
ਸਕੰਜਮੀ ਮੈਂ ਕਰਕੇ ਮਨਿੰਦਰ ਦੇ ਹੱਥ ਕਾਰਖਾਨੇ ਭੇਜ ਦਿੱਤੀ ਸੀ ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸਟਿਚਿੰਗ ਕਰਨ। ਮੈਂ ਕਿਹਾ ਚੱਲ ਹੁਣ ਥੋੜ੍ਹਾ ਚਿਰ ਆਪਾਂ ਸਿਲਾਈ ਤੇ ਹੋਰ ਲਗਾ ਲੈਂਦੇ ਹਾਂ, ਫਿਰ ਉਦੋਂ ਬਾਅਦ 'ਚ ਆਪਣਾ ਸ਼ਾਮ ਦਾ ਹੋ ਜੂਗਾ ਰੋਟੀ ਟੁੱਕ ਤੇ ਫਿਰ ਰੋਟੀ ਟੁੱਕ ਵੀ ਦੇਖਣਾ ਸਬਜ਼ੀ ਕੀ ਬਣਾਈਏ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਦ ਤੱਕ ਲਈ ਸਾਰਿਆਂ ਨੂੰ।